ਪਿਛਲੇ ਕੁਝ ਕੁ ਸਮੇਂ ਤੋਂ ਅਮਰੀਕਾ ਦੇ ਕੈਲੀਫੋਰਨੀਆ ਜਾਂ ਫਿਰ ਫਲੋਰੀਡਾ ਦੇ ਵਿੱਚ ਦੋ ਹਾਦਸੇ ਵਾਪਰਦੇ ਨੇ। ਇੱਕ ਫਲੋਰੀਡਾ ਦੇ ਵਿੱਚ ਪਹਿਲਾ ਹਾਦਸਾ ਵਾਪਰਦਾ, ਇੱਕ ਪੰਜਾਬੀ ਨੌਜਵਾਨ ਹੁੰਦਾ Harjinder Singh, wrong side U turn ਲਿਆ ਜਾਂਦਾ, ਜਿਸ ਦੇ ਵਿੱਚ ਕਈ ਲੋਕਾਂ ਦੀ ਮੌਤ ਹੋ ਜਾਂਦੀ ਹੈ, ਇੱਕ ਭਿਆਨਕ ਟੱਕਰ ਹੁੰਦੀ ਹੈ ਕਾਰ ਦੀ। ਤੇ ਉਸ ਤੋਂ ਬਾਅਦ ਇੱਕ ਬਹੁਤ ਚਰਚਿਤ ਮਾਮਲਾ ਜਸ਼ਨਪ੍ਰੀਤ ਸਿੰਘ, ਇੱਕੀ ਸਾਲਾ ਪੰਜਾਬੀ ਨੌਜਵਾਨ ਆ, ਜੋ ਕੈਲੀਫੋਰਨੀਆ ਦੇ ਵਿੱਚ ਜਿਹੜਾ ਟਰੱਕ ਆ ਇੱਕ ਕਾਰ ਦੇ ਵਿੱਚ ਜਾ ਕੇ ਵੱਜਦਾ ਤੇ ਉਸ ਕਾਰ ਦੇ ਵਿੱਚ ਸਵਾਰ ਇੱਕ ਔਰਤ ਸਮੇਤ ਦੋ ਬੱਚੇ, ਜਾਣੀ ਕਿ ਕੁੱਲ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਪਰ ਉਸ ਤੋਂ ਬਾਅਦ ਕਿਸ ਤਰੀਕੇ ਅਮਰੀਕਾ ਸਰਕਾਰ ਨੇ ਕੁਝ ਕਾਨੂੰਨ ਸਖਤ ਕਰਨ ਦੀ ਗੱਲ ਕੀਤੀ ਜਾਂ ਫਿਰ ਉੱਥੇ ਰਹਿ ਰਹੇ ਸਿੱਖ ਡਰਾਈਵਰਾਂ ਨੂੰ, ਪੰਜਾਬੀ ਡਰਾਈਵਰਾਂ ਨੂੰ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪਿਆ, ਇਹ ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਹੋ ਰਿਹਾ। ਪਰ ਇਸੇ ਮਾਮਲੇ ਦੇ ਵਿੱਚ ਟਰੰਪ ਪ੍ਰਸ਼ਾਸਨ ਦੀ ਸਹਾਇਕ ਅਟਾਰਨੀ ਜਨਰਲ ਅਤੇ ਮਸ਼ਹੂਰ ਕੈਲੀਫੋਰਨੀਆਈ ਵਕੀਲ ਹਰਮੀਤ ਢਿੱਲੋਂ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਚੁੱਕੀ ਆ, ਪਰ ਇਸ ਵਾਰ ਕਿਸੇ ਰਾਜਨੀਤਿਕ ਬਿਆਨ ਦੇ ਵੱਲੋਂ ਨੂੰ ਲੈ ਕੇ ਨਹੀਂ, ਸਗੋਂ ਆਪਣੇ ਸਿੱਖ ਅਤੇ ਭਾਰਤੀ ਮੂਲ ਦੇ ਟਰੱਕ ਡਰਾਈਵਰਾਂ ਦੇ ਬਚਾਅ ਕਰਨ ਨੂੰ ਲੈ ਕੇ ਆ। ਉਹ ਮਾਗਾ ਅੰਦੋਲਨ ਦੇ ਕੁਝ ਸਮਰਥਕਾਂ ਦੇ ਨਸਲੀ ਗੁੱਸੇ ਦਾ ਸ਼ਿਕਾਰ ਬਣ ਰਹੀ ਹੈ। ਅਮਰੀਕਾ ਦੇ ਵਿੱਚ ਹਾਲ ਹੀ ਦੇ ਵਿੱਚ ਜਿਹੜੇ ਦੋ ਹਾਦਸਿਆਂ ਦੀ ਗੱਲ ਕਰਕੇ ਹਟਿਆ ਕਿ ਇੱਕ ਹਰਜਿੰਦਰ ਸਿੰਘ ਦੇ ਨਾਲ ਫਲੋਰੀਡਾ ਦੇ ਵਿੱਚ ਵਾਪਰਦਾ ਤੇ ਦੂਜਾ ਜਸ਼ਨਪ੍ਰੀਤ ਸਿੰਘ ਦੇ ਨਾਲ ਕੈਲੀਫੋਰਨੀਆ ਦੇ ਇਲਾਕੇ ਦੇ ਵਿੱਚ ਵਾਪਰਦਾ, ਜਿਸ ਦੇ ਵਿੱਚ ਦੋਨੋਂ ਨੇ ਜਿਹੜੇ ਸਿੱਖ ਮੂਲ ਦੇ ਡਰਾਈਵਰ ਸ਼ਾਮਲ ਹੁੰਦੇ ਨੇ। ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਨਫ਼ਰਤ ਭਰੇ ਜਿਹੜੇ ਸੁਨੇਹੇ ਨੇ ਇਮੀਗ੍ਰੈਂਟਸ ਨੂੰ ਲੈ ਕੇ, ਸਿੱਖ ਟਰੱਕ ਡਰਾਈਵਰਾਂ ਨੂੰ ਲੈ ਕੇ ਆਉਂਦੇ ਨੇ। ਕਈ ਲੋਕਾਂ ਨੇ ਸਿੱਖ ਅਤੇ ਭਾਰਤੀ ਡਰਾਈਵਰਾਂ ਨੂੰ ਅਮਰੀਕਾ ਤੋਂ ਨੌਕਰੀਆਂ ਖੋਹਣ ਵਾਲੇ ਕਹਿ ਕੇ ਨਿਸ਼ਾਨਾ ਬਣਾਇਆ। ਟਰੱਕਿੰਗ ਉਦਯੋਗ ਦੇ ਵਿੱਚ ਸਿੱਖ ਡਰਾਈਵਰਾਂ ਦੀ ਜੇਕਰ ਹਿੱਸੇਦਾਰੀ ਦੇਖਿਆ ਜਾਵੇ ਤਾਂ ਲਗਭਗ ਬਾਰਾਂ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਮੰਨੀ ਜਾਂਦੀ ਹੈ, ਜੋ ਅਮਰੀਕਾ ਦੀ ਸਪਲਾਈ ਚੇਨ ਦੀ ਰੀੜ੍ਹ ਦੀ ਹੱਡੀ ਵੀ ਮੰਨੀ ਜਾਂਦੀ ਹੈ। ਇਹ ਮਾਹੌਲ ਦੇ ਵਿੱਚ ਵਕੀਲ ਅਤੇ ਜਿਹੜਾ ਡੋਨਲਡ ਟਰੰਪ ਦੀ ਜਿਹੜੀ ਜੋ ਅਟਾਰਨੀ ਆ ਜਨਰਲ ਆ ਹਰਮੀਤ ਢਿੱਲੋਂ, ਉਸਨੇ ਵੱਲੋਂ ਟਵਿੱਟਰ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿੱਥੇ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜੋ ਲੋਕ ਹਾਦਸਿਆਂ ਦੇ ਲਈ ਜ਼ਿੰਮੇਵਾਰ ਨੇ ਤੇ ਉਹਨਾਂ ਦੇ ਉੱਪਰ ਕਾਨੂੰਨ ਅਨੁਸਾਰ ਕਾਰਵਾਈ ਹੋਵੇ, ਪਰ ਬੇਗੁਨਾਹ ਸਿੱਖ ਅਤੇ ਭਾਰਤੀ ਮੂਲ ਦੇ ਟਰੱਕਾਂ ਨੂੰ, ਜਿਹੜਾ ਟਰੱਕ ਡਰਾਈਵਰਾਂ ਨੂੰ ਨਿਸ਼ਾਨਾ ਬਣਾਉਣਾ ਉਹ ਨਿਸ਼ਚਿਤ ਹੈ। ਇਹ ਉਹ ਕਹਿੰਦੇ ਨੇ ਕਿ ਇਹ ਗਲਤ ਆ ਕਿ ਇਸ ਤਰੀਕੇ ਇੱਕੋ ਬੇੜੀ ਦੇ ਵਿੱਚ ਸਾਰੇ ਵਿਅਕਤੀਆਂ ਨੂੰ ਤੋਲਣਾ। ਇਹ ਇਹਨਾਂ ਦੁਖਾਂਤਾਂ ਲਈ ਜ਼ਿੰਮੇਵਾਰ ਲੋਕਾਂ ਤੇ ਕਾਨੂੰਨ ਦੀ ਪੂਰੀ ਹੱਦ ਤੱਕ ਮੁਕੱਦਮਾ ਚਲਾਇਆ ਜਾਣਾ ਚਾਹੀਦਾ, ਪਰ ਕੁਝ ਲੋਕ ਗੁੱਸੇ ਦੇ ਵਿੱਚ ਪੂਰੇ ਭਾਈਚਾਰੇ ਨੂੰ ਦੋਸ਼ੀ ਠਹਿਰਾ ਰਹੇ ਹਨ, ਇਹ ਖਤਰਨਾਕ ਹੈ। ਇਸ ਤਰੀਕੇ ਦਾ ਟਵੀਟ ਹਰਮੀਤ ਢਿੱਲੋਂ ਦੇ ਵੱਲੋਂ ਐਕਸ ਦੇ ਉੱਪਰ, ਟਵਿੱਟਰ ਐਕਸ ਦੇ ਉੱਪਰ ਸਾਂਝਾ ਕੀਤਾ ਗਿਆ। ਢਿੱਲੋਂ ਨੇ ਆਪਣੇ ਬਿਆਨ ਦੇ ਵਿੱਚ ਯਾਦ ਦਿਵਾਇਆ ਕਿ ਅਮਰੀਕੀ ਸੰਘੀ ਕਾਨੂੰਨ ਵਿੱਚ ਕਿਸੇ ਵੀ ਵਿਅਕਤੀ ਨਾਲ ਨਸਲ, ਧਰਮ ਜਾਂ ਫਿਰ ਰਾਸ਼ਟਰੀ ਮੂਲ ਦੇ ਆਧਾਰ ਦੇ ਉੱਪਰ ਵਿਤਕਰਾ ਕਰਨਾ ਮਨ੍ਹਾ ਹੈ। ਉਹ ਕਹਿੰਦੇ ਨੇ ਕਿ ਜਿਹੜੇ ਲੋਕ ਅਜਿਹੇ ਨਫ਼ਰਤੀ ਵਿਹਾਰ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਖਿਲਾਫ ਉਸ ਦਾ ਦਫ਼ਤਰ ਹਮਲਾਵਰ ਢੰਗ ਦੇ ਨਾਲ ਕਾਰਵਾਈ ਵੀ ਕਰੇਗਾ। ਪਰ ਹਰਮੀਤ ਢਿੱਲੋਂ ਇਹ ਵੀ ਅਪੀਲ ਮਾਗਾ ਸਮਰਥਕਾਂ ਨੂੰ ਚੁੱਭ ਗਈ ਤੇ ਕਈ ਜਿਹੜੀਆਂ ਉਪਭੋਗਤਾਵਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਉਸ ਖਿਲਾਫ ਨਸਲੀ ਟਿੱਪਣੀਆਂ ਅਤੇ ਜਿਹੜੇ ਕੁਝ ਤਿੱਖੇ ਸੁਨੇਹੇ ਲਿਖੇ। ਇੱਕ ਨੇ ਲਿਖਿਆ ਕਿ ਭਾਰਤੀ ਨਿਯੁਕਤ ਵਿਅਕਤੀ ਭਾਰਤੀ ਪ੍ਰਵਾਸੀਆਂ ਦੀ ਰੱਖਿਆ ਕਰ ਰਿਹਾ, ਅਮਰੀਕਾ ਤੋਂ ਨੌਕਰੀਆਂ ਚੋਰੀ ਕਰ ਰਿਹਾ, ਤੇ ਦੂਜੇ ਨੇ ਇਹ ਵੀ ਗੱਲ ਲਿਖੀ ਕਿ ਇੱਕ ਭਾਰਤੀ ਅਤੇ ਸਹਿਜਾਤੀ ਲੋਕਾਂ ਦੀ ਪੱਖਪਾਤੀ ਕਰ ਰਿਹਾ, ਇਹ ਇਹ ਕੌਣ ਸੋਚ ਸਕਦਾ ਹੈ ਸੀ। ਜਾਣੀ ਕਿ ਇਸ ਤਰੀਕੇ ਦੇ ਤੇ ਨਾਲ ਜਿਹੜੇ ਕਮੈਂਟ ਨੇ ਸਪਸ਼ਟ ਤੌਰ ਤੇ ਨਸਲੀ ਪੱਖਪਾਤ ਦੀਆਂ ਹੱਦਾਂ ਪਾਰ ਕਰਦੇ ਨਜ਼ਰ ਆਏ ਨੇ। ਅਮਰੀਕਾ ਦੇ ਵਿੱਚ ਲਗਭਗ ਪੰਜ ਲੱਖ ਤੋਂ ਵੱਧ ਸਿੱਖ ਟਰੱਕ ਡਰਾਈਵਰ ਨੇ ਜੋ ਦੇਸ਼ ਦੀਆਂ ਸੜਕਾਂ ਦੇ ਉੱਪਰ ਦਿਨ ਰਾਤ ਮਿਹਨਤ ਕਰਦੇ ਨੇ, ਪਰ ਕਈ ਵਾਰ ਉਹਨਾਂ ਨੂੰ ਆਪਣੀ ਜਾਂ ਫਿਰ ਪੱਗ ਨੂੰ ਲੈ ਕੇ, ਧਾਰਮਿਕ ਪਹਿਚਾਣ ਨੂੰ ਲੈ ਕੇ ਬਹੁਤ ਸਾਰੇ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ। ਸਾਲ ਵੀਹ ਸੌ ਬਾਈ ਤੇ ਵੀਹ ਸੌ ਤੇਈ ਦੇ ਵਿੱਚ ਵੀ ਕਈ ਅਜਿਹੇ ਮਾਮਲੇ ਸਾਹਮਣੇ ਆਏ ਸੀ ਜਿੱਥੇ ਸਿੱਖ ਟਰੱਕ ਡਰਾਈਵਰਾਂ ਦੇ ਉੱਪਰ ਹਮਲੇ ਹੋ ਜਾਂਦੇ ਨੇ। ਹਰਮੀਤ ਢਿੱਲੋਂ ਨੇ ਕਿਹਾ ਕਿ ਨਫ਼ਰਤ ਦਾ ਜਵਾਬ ਸਿਰਫ ਨਿਆਂ ਨਾਲ ਦਿੱਤਾ ਜਾ ਸਕਦਾ ਹੈ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਉਹ ਜਿਹੜੀ ਕਾਨੂੰਨੀ ਲੜਾਈ ਲੜਨਗੇ, ਅਸੀਂ ਕਾਨੂੰਨ ਦੀ ਪਾਲਣਾ ਕਰਦੇ ਹੋਏ ਇੱਕ ਦੂਜੇ ਦਾ ਸਤਿਕਾਰ ਕਰੀਏ, ਇਹੀ ਅਮਰੀਕਾ ਦਾ ਅਸਲੀ ਰੂਹ ਹੈ, ਅਸਲੀ ਅਸੂਲ ਹੈ। ਅਮਰੀਕਾ ਵਿੱਚ ਵੱਧ ਰਹੀ ਨਸਲੀ ਅਮਰੀਕਾ ਦੇ ਵਿੱਚ ਵੱਧ ਰਹੀ ਨਫ਼ਰਤ ਦੀ ਆਵਾਜ਼ਾਂ ਵਿਚਕਾਰ ਢਿੱਲੋਂ ਦਾ ਇਹ ਸੰਦੇਸ਼ ਸਮਝਦਾਰੀ ਅਤੇ ਏਕਤਾ ਦਾ ਪ੍ਰਤੀਕ ਬਣ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਦੋ ਪੰਜਾਬੀ ਟਰੱਕ ਡਰਾਈਵਰ, ਜਿਸ ਦੇ ਵਿੱਚ ਇੱਕ ਹਰਜਿੰਦਰ ਸਿੰਘ ਤੇ ਦੂਜਾ ਜਸ਼ਨਪ੍ਰੀਤ ਇੱਕੀ ਸਾਲਾਂ, ਉਹਨਾਂ ਤੋਂ ਹਾਦਸੇ ਵਾਪਰ ਜਾਂਦੇ ਨੇ, ਕਿਸ ਤਰੀਕੇ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪੈਂਦਾ ਤੇ ਉਸ ਤੋਂ ਬਾਅਦ ਫਿਰ ਟਰੰਪ ਪ੍ਰਸ਼ਾਸਨ ਦੀ ਸਹਾਇਕ ਅਟਾਰਨੀ ਜਨਰਲ ਤੇ ਮਸ਼ਹੂਰ ਕੈਲੀਫੋਰਨੀਆਈ ਵਕੀਲ ਹਰਮੀਤ ਢਿੱਲੋਂ ਜਿਹੜੇ ਜਦੋਂ ਇਹ ਕਹਿੰਦੇ ਨੇ ਕਿ ਜਿਹੜੇ ਲੋਕਾਂ ਨੇ ਗਲਤੀ ਕੀਤੀ ਹੈ ਉਹਨਾਂ ਨੂੰ ਕਾਨੂੰਨ ਅਨੁਸਾਰ ਬਣਦਾ ਮੁਕੱਦਮਾ ਚਲਾਇਆ ਜਾਵੇ, ਤੇ ਫਿਰ ਉਸ ਦੇ ਉੱਪਰ ਵੀ ਕਿਹਾ ਜਾਂਦਾ ਕਿ ਭਾਰਤੀ ਮੂਲ ਦਾ ਹੋਣ ਕਰਕੇ ਪੱਖਪਾਤ ਕਰ ਰਹੇ ਨੇ। ਤਾਂ ਤੁਸੀਂ ਇਸ ਮਾਮਲੇ ਨੂੰ, ਇਸ ਨਸਲੀ ਟਿੱਪਣੀਆਂ ਨੂੰ ਕਿਸ ਤਰੀਕੇ ਦੇਖਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।